ਵੇਲੇ ਮੌਜੂਦ ਆ ਗੁਰਦਾਸਪੁਰ ਦੇ ਬਬਰੀ ਬਾਈਪਾਸ ਇਲਾਕੇ ਦੇ ਬਿਲਕੁਲ ਨਜ਼ਦੀਕ, ਜਿੱਥੇ ਕੁਝ ਸਮਾਂ ਪਹਿਲਾਂ ਹੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਵਿਸ਼ੇਸ਼ ਸਾਰੰਗਲ ਔਰ ਚੇਤਨ ਰਮਨ ਬਹਿਲ ਵੱਲੋਂ ਇੱਕ ਟੈਂਕ ਚੌਕ ਦਾ ਉਦਘਾਟਨ ਕੀਤਾ ਗਿਆ ਵਾ। ਇਹ ਟੈਂਕ ਜਿਹੜਾ ਵਾ ਕਿੱਥੋਂ ਆਇਆ ਵਾ, ਇਹਦਾ ਕੀ ਇਤਿਹਾਸ ਆ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਗੁਰਦਾਸਪੁਰ ਜ਼ਿਲ੍ਹੇ ਦੇ ਇਤਿਹਾਸਕਾਰ, ਜਿਨ੍ਹਾਂ ਨੂੰ A to Z Puri history ਪਤਾ ਵਾ ਔਰ ਹਿਸਟਰੀ ਦੇ ਪ੍ਰੋਫੈਸਰ ਵੀ ਗਵਰਨਮੈਂਟ ਕਾਲਜ ਗੁਰਦਾਸਪੁਰ ਤੋਂ ਰਿਟਾਇਰ ਹੋਏ ਨੇ, ਅ, ਸ਼੍ਰੀ ਰਾਜਕੁਮਾਰ ਜੀ। ਅ, ਸਰ, ਦੱਸ ਦਿਓ ਜੀ, ਅੱਜ ਜੋ ਇਹ ਟੈਂਕ ਵਾ ਇਹਦਾ ਕੀ ਇਤਿਹਾਸ ਹੈ?
ਇਸ ਟੈਂਕ ਦਾ ਨਾਂ T fifty five ਹੈ। ਅਸਲ ਵਿੱਚ ਇੰਝ ਹੋਇਆ ਕਿ ਜਦੋਂ ਉੱਨੀ ਸੌ ਪੰਤਾਲੀ ਦੇ ਵਿੱਚ ਦੂਜਾ ਵਿਸ਼ਵ ਯੁੱਧ ਖਤਮ ਹੋਇਆ ਤਾਂ ਕੋਲਡ ਵਾਰ ਦਾ ਏਰਾ ਸ਼ੁਰੂ ਹੋ ਗਿਆ, ਜਿਹਨੂੰ ਅਸੀਂ ਠੰਡਾ ਯੁੱਧ ਕਹਿੰਦੇ ਹਾਂ ਅਮਰੀਕਨ ਤੇ ਰਸ਼ੀਅਨ ਬਲਾਕ ਦੇ ਵਿੱਚ।
ਜੀ। ਜੀ। ਜੀ।
ਤਾਂ ਰਸ਼ੀਆ ਨੂੰ ਇਸ ਗੱਲ ਦੀ ਜ਼ਰੂਰਤ ਮਹਿਸੂਸ ਹੋਈ ਕਿ ਅਸੀਂ ਨਵੇਂ ਤਰ੍ਹਾਂ ਦੇ ਟੈਂਕ ਜਿਹੜੇ ਨੇ ਉਹ ਪ੍ਰੋਡਿਊਸ ਕਰੀਏ, ਤੇ ਉਹਨਾਂ ਨੇ ਇੱਕ ਨਵੀਂ ਸੀਰੀਜ਼ ਟੈਂਕਾਂ ਦੀ ਪ੍ਰੋਡਿਊਸ ਕੀਤੀ, ਜਿਹਦਾ ਨਾਮ ਟੀ ਸੀਰੀਜ਼ ਰੱਖਿਆ ਗਿਆ। ਤਾਂ ਇਹ ਜਿਹੜਾ ਟੈਂਕ ਆ ਮੇਰੇ ਪਿੱਛੇ ਦਿਖਾਈ ਦੇ ਰਿਹਾ, ਇਹਦਾ ਨਾਮ ਟੀ ਫਿਫਟੀ ਫਾਈਵ ਹੈ, ਪਰ ਇਹਦਾ ਓਰੀਜਨਲ ਨਾਂ ਜਿਹੜਾ ਸੀ ਉਹ ਟੀ ਫਿਫਟੀ ਫੋਰ ਸੀਗਾ ਬਾਅਦ ਦੇ ਵਿੱਚ ਇਹਨੂੰ ਬਦਲ ਕੇ ਕੁਛ ਇਹਦੇ ਵਿੱਚ ਚੇਂਜਸ ਕਰਕੇ, ਅਹ, ਨਵੀਆਂ ਚੀਜ਼ਾਂ ਇੰਟਰੋਡਿਊਸ ਕਰਕੇ, ਇਹਦੇ ਜਿਹੜਾ ਟਰਟ ਹੈ, ਇਹ ਜਿਹੜੀ ਨਜ਼ਰ ਆ ਰਹੀ ਹੈ ਬਾਹਰ ਤੋਪਨੁਮਾ, ਤਾਂ ਇਹਦੇ ਵਿੱਚ ਤਬਦੀਲੀਆਂ ਕਰਕੇ ਇਹਦਾ ਨਾਂ ਜਿਹੜਾ ਟੀ ਫਿਫਟੀ ਫਾਈਵ ਰੱਖ ਲਿਆ ਗਿਆ।
ਜੀ। ਜੀ। ਜੀ ਸਰ। ਜੀ।
ਅਹ, ਉੱਨੀ ਸੌ ਪੈਂਹਠ ਦੀ ਲੜਾਈ ਤੱਕ ਅਹ, ਹਿੰਦੁਸਤਾਨ ਦੀ ਜਿਹੜੀ ਇਨਫੈਂਟਰੀ ਅਤੇ ਆਰਮਡ ਯੂਨਿਟ ਸਨ, ਉਹਨਾਂ ਦੇ ਵਿੱਚ ਹਥਿਆਰਾਂ ਦੀ ਕਮੀ ਸੀ।
ਜੀ ਸਰ।
ਉੱਨੀ ਸੌ ਪੈਂਹਠ ਦੀ ਲੜਾਈ ਨੇ ਇਹ ਸਾਬਤ ਕਰ ਦਿੱਤਾ ਸੀ।
ਜੀ ਸਰ।
ਤਾਂ ਉੱਨੀ ਸੌ ਛਿਆਹਠ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ, ਡਿਫੈਂਸ, ਸਾਡੇ ਡਿਪਾਰਟਮੈਂਟ ਆਫ ਡਿਫੈਂਸ ਨੇ ਇਹਨੂੰ ਰਸ਼ੀਆ ਦੇ ਕੋਲੋਂ ਬਹੁਤ ਗਿਣਤੀ ਦੇ ਵਿੱਚ ਖਰੀਦ ਲਿਆ ਔਰ ਜਲਦੀ ਹੀ ਇਸ ਨੂੰ ਆਪਣੇ ਜੌਹਰ ਦਿਖਾਉਣ ਦਾ ਮੌਕਾ ਮਿਲ ਗਿਆ, ਜਦੋਂ ਉੱਨੀ ਸੌ ਇਕਹੱਤਰ ਈਸਵੀ ਦੇ ਵਿੱਚ ਬੰਗਲਾਦੇਸ਼ ਦੇ ਮਸਲੇ ਤੇ ਸਾਡਾ ਪਾਕਿਸਤਾਨ ਦੇ ਨਾਲ ਦੋ ਫਰੰਟ ਦੇ ਉੱਤੇ ਲੜਾਈ ਛਿੜ ਗਈ, ਇੱਕ ਈਸਟ ਦੇ ਵਿੱਚ, ਜਿਹਨੂੰ ਅਸੀਂ ਈਸਟ ਪਾਕਿਸਤਾਨ ਕਹਿੰਦੇ ਹਾਂ, ਔਰ ਇੱਕ ਵੈਸਟ ਦੇ ਵਿੱਚ ਪੰਜਾਬ ਔਰ ਜੰਮੂ ਕਸ਼ਮੀਰ ਦੇ ਬਾਰਡਰ ਦੇ ਉੱਤੇ।
ਜੀ ਸਰ। ਓਕੇ। ਜੀ। ਜੀ ਸਰ। ਜੀ ਸਰ। ਜੀ।
ਤਾਂ ਇਹ ਟੈਂਕ ਜਿਹੜਾ ਹੈ, ਇਹਦੀ ਉਸ ਵਕਤ ਮਹੱਤਤਾ ਦਾ ਪਤਾ ਲੱਗਾ ਜਦੋਂ ਪਾਕਿਸਤਾਨ ਨੇ ਅਚਾਨਕ ਆਪਣੀਆਂ ਜਿਹੜੀਆਂ ਆਰਮਡ ਯੂਨਿਟ ਸਨ, ਉਹ ਜੰਮੂ, ਆਪਣੇ ਪਠਾਨਕੋਟ ਤੋਂ ਅ, ਜੰਮੂ ਦਾ ਰਸਤਾ ਕੱਟਣ ਵਾਸਤੇ, ਪਠਾਨਕੋਟ ਤੋਂ ਜੰਮੂ ਦਾ ਰਸਤਾ ਕੱਟਣ ਵਾਸਤੇ ਇੱਕ ਬਹੁਤ ਵੱਡਾ ਹਮਲਾ ਅ, ਸਾਡੀ ਇਸ ਸੜਕ ਦੇ ਵੱਲ ਕਰ ਦਿੱਤਾ।
ਹਾਂ। ਜੀ ਸਰ। ਜੀ। ਜੀ।
ਤਾਂ ਇਹਨੂੰ ਅਸੀਂ ਛੰਭ ਜੌੜੀਆਂ ਸੈਕਟਰ ਕਹਿੰਦੇ ਹਾਂ। ਪਾਕਿਸਤਾਨ ਦੀ ਸੈਨਾਵਾਂ ਨੇ ਨਾ ਅਚਾਨਕ ਛੰਭ ਜੌੜੀਆਂ ਸੈਕਟਰ ਦੇ ਉੱਤੇ ਹਮਲਾ ਕਰ ਦਿੱਤਾ।
ਹਾਂ ਹਾਂ। ਜੀ।
ਤਾਂ ਉਸ ਵਕਤ ਜਿਹੜੇ ਸਾਡੇ ਪ੍ਰਧਾਨ ਮੰਤਰੀ ਸਨ, ਉਹਨਾਂ ਦੇ ਕੋਲੋਂ ਫਿਰ ਇਜਾਜ਼ਤ ਲਈ ਗਈ ਕਿ ਸਾਨੂੰ ਪਾਕਿਸਤਾਨ ਦੀਆਂ ਜਿਹੜੀਆਂ ਟੁਕੜੀਆਂ ਅੱਗੇ ਵਧ ਰਹੀਆਂ ਨੇ ਜੰਮੂ ਸ਼੍ਰੀਨਗਰ ਦੀ ਸੜਕ ਵੱਲ, ਉਹਨਾਂ ਦਾ ਰਸਤਾ ਰੋਕਣ ਵਾਸਤੇ ਅ, ਸਾਨੂੰ ਏਰੀਅਲ ਬੰਬਾਰਡਮੈਂਟ ਕਰਨ ਦੀ ਇਜਾਜ਼ਤ ਦਿੱਤੀ ਜਾਵੇ।
ਜੀ।
ਤਾਂ ਸਾਡੀਆਂ ਜਿਹੜੀ ਹਵਾਈ ਸੈਨਾਵਾਂ ਸਨ, ਉਹਨਾਂ ਨੇ ਪਾਕਿਸਤਾਨ ਦੀਆਂ ਅ, ਟੁਕੜੀਆਂ ਦੇ ਉੱਤੇ, ਜਿਹੜੀ ਬੜੀ ਤੇਜ਼ੀ ਦੇ ਨਾਲ ਅੱਗੇ ਵਧ ਰਹੀਆਂ ਸਨ, ਉਹਨਾਂ ਦੇ ਉੱਤੇ ਏਰੀਅਲ ਬੰਬਾਰਡਮੈਂਟ ਸ਼ੁਰੂ ਕਰ ਦਿੱਤੀ ਔਰ ਪਾਕਿਸਤਾਨੀ ਜਿਹੜੇ ਆਰਮਡ ਯੂਨਿਟਸ, ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਸਾਡੇ ਜਿਹੜੇ ਟੀ ਟੀ ਪਚਵੰਜਾ ਟੈਂਕ ਸਨ, ਇਹ ਅੱਗੇ ਵਧੇ।
ਜੀ
ਇਹਨਾਂ ਇਸ ਟੈਂਕ ਨੇ ਨੈਨਾਕੋਟ, ਬਸੰਤਰ ਅਤੇ ਗਰੀਬਪੁਰ ਦੀਆਂ ਲੜਾਈਆਂ ਦੇ ਵਿੱਚ ਹਿੱਸਾ ਲਿਆ ਔਰ ਇਸ ਲੜਾਈ ਦੇ ਦਰਮਿਆਨ ਸਾਡੇ ਕਈ ਜਵਾਨ ਅਫਸਰ ਜਿਹੜੇ ਮਾਰੇ ਗਏ। ਇਹਦੇ ਵਿੱਚੋਂ ਜਿਹੜਾ ਲੈਫਟੀਨੈਂਟ ਕਰਨਲ ਖੇਤਰਪਾਲ ਦਾ ਨਾਮ ਖਾਸ ਤੌਰ ਤੇ ਵਰਣਨਯੋਗ ਹੈ, ਜਿਹੜਾ ਬਹੁਤ ਛੋਟੀ ਉਮਰ ਦੇ ਵਿੱਚ ਹੀ ਇੱਕ ਇੱਕ ਟੈਂਕ ਦੇ ਉੱਤੇ ਸਵਾਰ ਸਨ ਔਰ ਉਹਨਾਂ ਨੇ ਸ਼ਹੀਦੀ ਪ੍ਰਾਪਤ ਕਰਨ ਤੋਂ ਪਹਿਲਾਂ ਤਿੰਨ ਪਾਕਿਸਤਾਨੀ ਟੈਂਕਾਂ ਨੂੰ ਬਹੁਤ ਨੇੜੇ ਦੀ ਰੇਂਜ ਤੋਂ ਤੋੜ ਦਿੱਤਾ।
ਹਾਂ ਜੀ
ਉਹਨਾਂ ਦਾ ਨਾਂ ਹਾਲੀ ਵੀ ਇੰਡੀਆ ਦੀ ਜਿਹੜੀ ਮਿਲਟਰੀ ਹਿਸਟਰੀ ਹੈ, ਮਿਲਟਰੀ ਕਾਲਮਸ ਨੇ, ਉਹਨਾਂ ਦੇ ਵਿੱਚ ਲਿਆ ਜਾਂਦਾ ਹੈ।
ਜੀ
ਤਾਂ ਇਹ ਜਿਹੜਾ ਟੈਂਕ ਹੈ, ਇਹਨੂੰ ਕਈ ਵਾਰੀ ਇਹਨੂੰ ਬੰਗਲਾਦੇਸ਼ ਦੇ ਵਿੱਚ ਵੀ ਯੂਜ਼ ਕੀਤਾ ਗਿਆ। ਬਿਲਕੁਲ। ਬੰਗਲਾਦੇਸ਼ ਦੀਆਂ ਜਿਹੜੀਆਂ ਲੜਾਈਆਂ ਹੋਈਆਂ ਉੱਨੀ ਸੌ ਇਕਹੱਤਰ ਦੇ ਵਿੱਚ, ਉੱਥੇ ਵੀ ਯੂਜ਼ ਕੀਤਾ ਗਿਆ।
ਜੀ ਜੀ
ਤਾਂ ਇਸ ਤੋਂ ਇਲਾਵਾ ਕਈ ਵਾਰੀ ਜਿਹੜਾ ਸਾਡਾ ਨਾਰਥ ਈਸਟ ਦਾ ਇਲਾਕਾ, ਜਿਹੜਾ ਮੇਘਾਲਿਆ, ਮਨੀਪੁਰ, ਉੱਥੇ, ਹਾਂ, ਅਸਾਮ, ਉੱਥੇ ਜਦੋਂ ਇਨਸਰਜੀ ਇਨਸਰਜੈਂਸੀ ਵਿਦਰੋਹ ਸੀਗਾ, ਉੱਥੇ ਵੀ ਇਹ ਟੈਂਕ ਦਾ ਇਸਤੇਮਾਲ ਕੀਤਾ ਗਿਆ ਔਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ ਨੂੰ ਇੰਡੀਅਨ ਆਰਮੀ ਤੋਂ ਡੀਕਮਿਸ਼ਨ ਕਰ ਦਿੱਤਾ ਗਿਆ ਔਰ ਹੁਣ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਵਿਸ਼ੇਸ਼ ਸਰੰਗਲ, ਜਿਹੜੇ Deputy Commissioner cum Chairman District Heritage Society ਨੇ, ਉਹਨਾਂ ਦੇ ਯਤਨਾਂ ਦੇ ਨਾਲ ਇਹਨੂੰ ਪੂਨੇ ਤੋਂ ਗੁਰਦਾਸਪੁਰ ਲਿਆਂਦਾ ਗਿਆ ਤਾਂ ਕਿ ਗੁਰਦਾਸਪੁਰ ਦੇ ਵਸਨੀਕਾਂ ਨੂੰ ਔਰ ਵਿਸ਼ੇਸ਼ ਕਰਕੇ ਇੱਥੋਂ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਇਸ ਦੀ ਝਲਕ ਦਿਖਾਈ ਜਾ ਸਕੇ ਔਰ ਇਹ ਇੱਕ ਚਿੰਨ੍ਹ ਦੇ ਤੌਰ ਤੇ, ਸੋਰਸ ਆਫ ਇੰਸਪੀਰੇਸ਼ਨ ਦੇ ਤੌਰ ਤੇ ਕੰਮ ਕੀਤੇ।
ਹਾਂ ਹਾਂ ਅਸਾਮ ਵਗੈਰਾ। ਜੀ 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 ਸਰ ਜੀ ਸਰ ਜੀ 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 ਜੀ
ਇਹਨੂੰ ਇੱਕ ਬਹੁਤ ਵਧੀਆ ਜਗ੍ਹਾ ਬਬਰੀ ਬਾਈਪਾਸ ਚੌਂਕ ਤੇ ਰੱਖਿਆ ਗਿਆ, ਜਿੱਥੇ ਇੱਕ ਬਹੁਤ ਗਿਣਤੀ ਦੇ ਵਿੱਚ ਟ੍ਰੈਫਿਕ ਗੁਜ਼ਰਦੀ ਹੈ, ਟੂਰਿਸਟ ਗੁਜ਼ਰਦੇ ਨੇ ਔਰ ਯਾਤਰਾ ਕਰਨ ਵਾਲੇ ਗੁਜ਼ਰਦੇ ਨੇ ਔਰ ਇਹ ਗੁਰਦਾਸਪੁਰ ਦੇ ਵਸਨੀਕਾਂ ਨੂੰ ਔਰ ਉਹਨਾਂ ਦੇ ਸ਼ਹੀਦਾਂ ਦੀ ਯਾਦ ਕਰਾਏਗਾ, ਪੰਜਾਬ ਦੇ ਸ਼ਹੀਦਾਂ ਦੀ ਯਾਦ ਕਰਾਏਗਾ, ਹਿੰਦੁਸਤਾਨ ਦੇ ਯੋਧਿਆਂ ਦੀ ਯਾਦ ਕਰਾਏਗਾ।
ਜੀ ਜੀ ਸਰ ਜੀ।
ਇਹ ਇੱਕ ਮਾਨਯੋਗ ਡਿਪਟੀ ਕਮਿਸ਼ਨਰ ਦੁਆਰਾ ਇੱਕ ਬਹੁਤ ਹੀ ਸ਼ਲਾਘਾਯੋਗ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਗੁਰਦਾਸਪੁਰ ਦੇ ਇਤਿਹਾਸਕਾਰ ਪ੍ਰੋਫੈਸਰ ਰਾਜਕੁਮਾਰ ਜੀ, ਜਿਨ੍ਹਾਂ ਨੇ ਟੋਟਲ ਬਰੀਫ ਦੇ ਵਿੱਚ ਇਸ ਟੈਂਕ ਦੀ ਜਿਹੜੀ ਹੈ ਹਿਸਟਰੀ ਦੱਸ ਦਿੱਤੀ ਹੈ ਕਿ ਕਿੱਦਾਂ ਇਹ ਟੈਂਕ ਕਿਸ ਕਿਸ ਲੜਾਈ ਦੇ ਵਿੱਚ ਵਰਤੋਂ ਚ ਆਇਆ ਔਰ ਗੁਰਦਾਸਪੁਰ ਦੇ ਇਸ ਬੱਬਰੀ ਨਾਕੇ ਦੇ ਨਜ਼ਦੀਕ ਜਿਹੜਾ ਇਹਨੂੰ ਕਿੱਦਾਂ ਲਿਆਂਦਾ ਗਿਆ। ਸਾਡੇ ਨਾਲ ਇੱਕ ਹੋਰ ਬਹੁਤ ਅਹਿਮ ਸ਼ਖਸੀਅਤ ਜਿਹੜੀ ਆ ਗੁਰਦਾਸਪੁਰ ਜ਼ਿਲ੍ਹੇ ਦੀ, ਪ੍ਰੋਫੈਸਰ ਚਾਹਲ ਸਾਹਿਬ, ਜਿਹੜੇ ਕਿ ਸ਼ਹਿਰ ਧਾਰੀਵਾਲ ਦੇ ਨਜ਼ਦੀਕ ਰਣੀਆਂ ਪਿੰਡ ਤੋਂ ਨੇ ਔਰ ਹੈਰੀਟੇਜ ਡਿਸਟ੍ਰਿਕਟ ਹੈਰੀਟੇਜ ਸੁਸਾਇਟੀ ਦੇ ਮੈਂਬਰ ਵੀ ਨੇ
ਹੈਰੀਟੇਜ ਦੇ ਮੈਂਬਰ ਵੀ ਨੇ,
ਐਨਸੀਸੀ
ਔਰ ਐਨਸੀਸੀ ਦੇ ਵਿੱਚ ਤਕਰੀਬਨ ਜ਼ਿਲ੍ਹੇ ਦੇ ਸਾਰੇ ਹੀ ਵਿਦਿਆਰਥੀ ਇਹਨਾਂ ਤੋਂ ਪੜ੍ਹੇ ਤੇ ਇਵਨ ਮੈਂ ਵੀ ਇਹਨਾਂ ਦੇ ਕੋਲ ਐਨਸੀਸੀ 'ਚ ਗਵਰਨਮੈਂਟ ਕਾਲਜ ਜਿਹੜਾ ਪੜ੍ਹਿਆ ਦਾ ਵਾ।
ਮੇਜਰ।
ਪ੍ਰੋਫੈਸਰ ਸਾਹਿਬ, ਦੱਸ ਦਿਓ ਜੀ, ਅੱਜ ਇਹ ਬੜਾ ਵੱਡਾ ਇੱਕ ਜਿਹੜਾ ਵਾ ਉਪਰਾਲਾ ਜਿਹੜਾ ਵਾ
ਇਹ
ਪਾਣੀ ਪੀਣੇ।
ਜ਼ਿਲ੍ਹਾ ਹੈਰੀਟੇਜ ਸੁਸਾਇਟੀ ਵੱਲੋਂ ਕੀਤਾ ਗਿਆ ਵਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ। ਇਹ ਜਿਹੜਾ ਟੈਂਕ ਹੈ, ਇਹਨੇ ਉੱਨੀ ਸੌ ਇਕਹੱਤਰ ਦੀ ਲੜਾਈ ਦਾ ਬਿਲਕੁਲ ਜਿਹੜਾ ਮੂੰਹ ਮੋੜ ਦਿੱਤਾ ਸੀਗਾ।
ਜੀ
ਜਿਹੜੀ ਪਾਕਿਸਤਾਨ ਤੋਂ ਆਰਮੀ ਆ ਰਹੀ ਸੀ ਜਿਹੜੀ ਜੰਮੂ ਪਠਾਨਕੋਟ ਹਾਈਵੇ ਨੂੰ ਤੋੜਨਾ ਚਾਹੁੰਦੀ ਸੀ, ਉਹਦੇ ਕੋਲ ਚਮਿੰਡਾ ਦੇ ਸਥਾਨ ਦੇ ਉੱਤੇ ਬੜੀ ਲੜਾਈ ਹੋਈ, ਜਿਹਦੇ ਵਿੱਚ ਇਹ ਟੈਂਕ ਨੇ ਪੈਟਨ ਟੈਂਕ ਦੇ ਪਰਚੜੇ ਉਡਾਤੇ ਤੇ ਜਿਹਦੇ ਵਿੱਚ ਸਾਡੇ ਇੱਕ ਲੈਫਟੀਨੈਂਟ ਸੀਗੇ ਖੇਤਰਪਾਲ ਜੀ, ਉਹਨਾਂ ਨੇ ਪਾਕਿਸਤਾਨ ਦੇ ਤਿੰਨ ਟੈਂਕਾਂ ਨੂੰ ਤੋੜ ਦਿੱਤਾ ਤੇ ਪਾਕਿਸਤਾਨ ਦੇ ਟੈਂਕਾਂ ਦਾ ਜਿਹੜਾ ਸ- ਸਾਰਾ ਸਿਲਸਿਲਾ ਸੀ ਉਹ ਤਹਿਸ ਨਹਿਸ ਹੋ ਗਿਆ ਔਰ ਟੈਂਕ ਛੱਡ ਕੇ ਪਿੱਛੇ ਭੱਜ ਗਏ।
ਜੀ ਜੀ
ਉਹਦੇ ਨਾਲ ਸਾਡਾ ਜਿਹੜਾ ਜੇ ਐਂਡ ਕੇ ਆ ਉਹਦਾ ਬਚਾਅ ਹੋਇਆ ਔਰ ਸਾਡਾ ਇੰਡੀਆ ਦਾ ਇਹ ਟੈਂਕ ਜਿਹੜਾ ਹੈ ਉਸ ਵੇਲੇ ਪੈਟਨ ਟੈਂਕ ਤੇ ਭਾਰੂ ਹੋਇਆ ਸੀ, ਜਿਹੜਾ ਬਹੁਤ ਹੀ ਮਸ਼ਹੂਰ ਟੈਂਕ ਹੈ।
ਸਰ, ਕੀ ਮੰਨਦੇ ਹੋ ਕਿ ਇਸ ਇਹ ਟੈਂਕ ਲੱਗਣ ਦੇ ਨਾਲ ਜਿਹੜਾ ਵਾ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਜਾਂ ਜਿਹੜੇ ਵੀ ਲੋਕ ਇੱਥੋਂ ਗੁਜ਼ਰਨਗੇ, ਉਹਨਾਂ ਦੇ ਵਿੱਚ ਇੱਕ ਦੇਸ਼ ਭਗਤੀ ਦੀ ਭਾਵਨਾ ਪੈਦਾ ਹੋਏਗੀ?
ਬਿਲਕੁਲ ਜੀ ਬਿਲਕੁਲ। ਇਹ ਏਰੀਆ ਜਿਹੜਾ ਵੈਸੇ ਬੜਾ ਮਾਰਸ਼ਲ ਆ ਤੇ ਇਹਦੇ ਨਾਲ ਇਹ ਟੈਂਕ ਲੱਗਣ ਦੇ ਨਾਲ ਅ, ਗੁਰਦਾਸਪੁਰ ਦੇ ਵਿੱਚ ਬਹੁਤ ਵਧੀਆ ਗੱਲ ਹੈ ਕਿ ਪਹਿਲਾਂ ਇੱਕ ਸਰਦਾਰ ਦਿਲਬਾਗ ਸਿੰਘ ਜੀ ਨੇ ਇੱਕ ਐਰੋਪਲੇਨ ਦਿੱਤਾ ਸੀਗਾ।
ਜੀ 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 ਹਾਂ ਜੀ ਸਰ।
ਹੁਣ ਇਹ ਬਾਅਦ ਦੇ ਵਿੱਚ ਜਿਹੜੀ ਅ, ਸਾਡੀ ਸੁਸਾਇਟੀ ਹੈਗੀ ਆ
ਜ਼ਿਲ੍ਹਾ ਹੈਰੀਟੇਜ।
ਜ਼ਿਲ੍ਹਾ ਹੈਰੀਟੇਜ ਸੁਸਾਇਟੀ, ਉਹਨਾਂ ਦੇ ਵੱਲੋਂ ਇਹ ਟੈਂਕ ਲਿਆਂਦਾ ਗਿਆ ਤੇ ਗੁਰਦਾਸਪੁਰ ਦੇ ਲਈ ਬਹੁਤ ਹੀ ਵਧੀਆ ਗੱਲ ਹੈ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਪ੍ਰੋਫੈਸਰ ਚਾਹਲ ਸਾਹਿਬ, ਅ, ਸਾਡੇ ਨਾਲ ਜਿਹੜਾ ਅ, ਗੱਲਬਾਤ ਕੀਤੀ ਆ ਔਰ ਗੱਲਬਾਤ ਦੇ ਰਾਹੀਂ ਜਿਹੜਾ ਵਾ ਉਹਨਾਂ ਨੇ ਦੱਸਿਆ ਵਾ ਕਿ ਇਹ ਟੈਂਕ ਦਾ ਜਿਹੜਾ ਵਾ ਬਹੁਤ ਇਤਿਹਾਸਿਕ ਮਹੱਤਵ ਵਾ ਔਰ ਇਹ ਟੈਂਕ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਲੋਕ ਇੱਥੋਂ ਗੁਜ਼ਰਨਗੇ ਅ, ਜਾਂ ਗੁਰਦਾਸਪੁਰ ਜ਼ਿਲ੍ਹੇ ਦੇ ਜਾਂ ਪੂਰੇ ਪੰਜਾਬ ਦੇ ਯੂਥ ਦੇ ਲਈ ਜਿਹੜਾ ਵਾ ਇੱਕ ਵੱਡਾ ਪ੍ਰੇਰਨਾ ਸਰੋਤ ਸਾਬਤ ਹੋਏਗਾ।
ਸਰਪੰਚ ਸਾਹਿਬ।
ਸੋ ਮੈਂ Express news net ਦੇ ਲਈ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਅ, ਬੱਬਰੀ ਹਾਈਟੈਕ ਨਾਕੇ ਦੇ ਨਜ਼ਦੀਕ ਸਥਾਪਿਤ ਨਵੇਂ ਟੈਂਕ ਤੋਂ। ਧੰਨਵਾਦ।